ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਇਸ ਮੈਚਿੰਗ ਸੂਟ ਦੀ ਕਟਿੰਗ ਕਰਾਂਗੇ। ਇਹ ਦੇਖੋ ਜੀ, ਵੀ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਸੂਟ ਹੈ। ਠੀਕ ਹੈ ਜੀ, ਔਰਗੈਂਜਾ ਦੇ ਵਿੱਚ ਸ਼ਰਟ ਹੈ ਲਾਈਨਿੰਗ ਦੇ ਵਿੱਚ, ਤੇ ਇਸ ਦੇ ਨਾਲ ਇਹ ਸਲਵਾਰ ਹੈ ਵਰਕ ਵਾਲੀ। ਇਹ ਤੁਸੀਂ ਵੇਖ ਪਾ ਰਹੇ ਹੋ ਕਿ ਆ ਦੇਖੋ ਕਿੰਨਾ ਸੋਹਣਾ ਵਰਕ ਹੋਇਆ। ਤੇ ਆਪਾਂ ਕੱਲੀ ਸਲਵਾਰ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਕੱਲੀ ਸਲਵਾਰ ਦੀ ਕਟਿੰਗ ਕਰਾਂਗੇ। ਸਾਡੀ ਸਲਵਾਰ ਦੀ ਟੋਟਲ ਲੰਬਾਈ ਹੈਗੀ ਚਾਲੀ ਇੰਚ। ਠੀਕ ਹੈ ਜੀ, ਆਪਾਂ ਵਰਕ ਵਾਲੀ ਸਲਵਾਰ ਕਿਵੇਂ ਕਟਿੰਗ ਕਰਦੇ ਆ ਤੇ ਤੁਸੀਂ ਆਓ ਜੀ ਦੇਖੋ ਵੀਡੀਓ ਨੂੰ ਲਾਸਟ ਤੱਕ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਓਕੇ ਜੀ, ਆਓ ਓਕੇ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਜੀ ਆਪਾਂ ਕਰਦੇ ਹਾਂ ਜੀ ਸਲਵਾਰ ਦੀ ਕਟਿੰਗ। ਸਭ ਤੋਂ ਪਹਿਲਾਂ ਤੁਸੀਂ ਸਲਵਾਰ ਦੀ ਲੰਬਾਈ ਮਿਣ ਲੈਣੀ ਹੈ। ਠੀਕ ਹੈ ਜੀ, ਕਿੰਨੀ ਲੰਬਾਈ ਹੈ ਤੁਹਾਡੀ ਸਲਵਾਰ ਦੀ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵਰਕ ਨੂੰ ਬਿਲਕੁਲ ਮਿਲਾ ਲੈਣਾ ਇਸ ਤਰ੍ਹਾਂ ਬਰਾਬਰ ਕਰਕੇ। ਠੀਕ ਹੈ, ਇੱਥੋਂ ਆਪਾਂ ਨੇ ਲੰਬਾਈ ਲੈਣੀ ਹੈ। ਇਹ ਦੇਖੋ ਕੱਪੜੇ ਦੇ ਵਿੱਚ ਇਦਾਂ ਛੇਦ ਹੋਏ ਆ, ਇਹ ਆਪਾਂ ਕਟਿੰਗ ਕਰ ਦਾਂਗੇ। ਸਾਡਾ ਪੌਂਚਾ ਬਿਲਕੁਲ ਇਹਦੇ ਉੱਪਰ ਬਣੇਗਾ। ਠੀਕ ਹੈ ਜੀ, ਵਰਕ ਦੇ। ਤੇ ਆਪਾਂ ਨੇ ਇੱਥੋਂ ਵਰਕ ਤੋਂ ਅੱਧਾ ਇੰਚ ਹੇਠਾਂ ਲੰਬਾਈ ਲੈਣੀ ਹੈ। ਸਾਡੀ ਲੰਬਾਈ ਹੈਗੀ ਸਲਵਾਰ ਦੀ ਟੋਟਲ ਚਾਲੀ ਇੰਚ ਤਿਆਰ। ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਸਮਝਣਾ। ਠੀਕ ਹੈ, ਚਾਲੀ ਇੰਚ ਤਿਆਰ ਹੈ ਲੰਬਾਈ ਸਾਡੀ, ਵਿੱਚੇ ਬੈਲਟ ਪਲੱਸ ਕਰਕੇ। ਇਹ ਦੇਖੋ ਚਾਲੀ ਆਪਣਾ ਇੱਥੇ ਆ ਰਿਹਾ, ਟੋਟਲ ਆਪਾਂ ਨੇ ਚਾਲੀ ਇੰਚ। ਠੀਕ ਹੈ, ਆਪਾਂ ਹੁਣ ਕੀ ਕਰਨਾ ਹੈ, ਆਪਾਂ ਨੇ ਪੰਜ ਇੰਚ ਇਹਦੇ ਵਿੱਚੋਂ ਮਾਈਨਸ ਕਰ ਦੇਣਾ ਇਸ ਤਰ੍ਹਾਂ। ਇਹ ਦੇਖੋ ਪੰਜ ਇੰਚ ਆਪਾਂ ਨੇ ਮਾਈਨਸ ਕਰ ਦਿੱਤਾ। ਇਹ ਦੇਖੋ ਟੋਟਲ ਸਾਡਾ ਹੈਗਾ ਸਾਢੇ ਚੌਂਤੀ ਇੰਚ, ਪੈਂਤੀ ਆ ਰਿਹਾ ਖਿੱਚ ਕੇ, ਬਟ ਚੌਂਤੀ ਸਾਢੇ ਚੌਂਤੀ ਹੈਗਾ। ਇੱਕ ਇੰਚ ਆਪਾਂ ਨੇ ਹੁਣ ਇਹਦੇ ਵਿੱਚ ਪਲੱਸ ਕਰਨਾ ਹੈ, ਸਾਢੇ ਚੌਂਤੀ ਸਾਢੇ ਪੈਂਤੀ ਇੰਚ। ਇਹ ਆਪਾਂ ਜਿਹੜਾ ਪਲੱਸ ਕਰਨਾ ਉਹ ਇੱਧਰਲੀ ਸਾਈਡ ਕਰਾਂਗੇ। ਇਹ ਦੇਖੋ ਟੋਟਲ ਸਾਡਾ ਆ ਗਿਆ ਸਾਢੇ ਪੈਂਤੀ ਇੰਚ। ਸਾਢੇ ਪੈਂਤੀ ਤੇ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ। ਠੀਕ ਹੈ, ਇਸੇ ਤਰ੍ਹਾਂ ਇਸ ਤਰ੍ਹਾਂ। ਇਹ ਦੇਖੋ ਸਭ ਤੋਂ ਪਹਿਲਾਂ ਆਪਾਂ ਕੱਟਣਾ ਪੱਟ, ਜਿਸ ਨੂੰ ਆਪਾਂ ਪੌਂਚਾ ਵੀ ਬੋਲ ਦਿੰਨੇ ਆ, ਪੱਟ ਵੀ ਬੋਲ ਦਿੰਨੇ ਆ, ਪੱਲੇ ਵੀ ਬੋਲ ਦਿੰਨੇ ਆ। ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਲੰਬਾਈ ਕਟਿੰਗ ਕਰ ਲੈਣੀ, ਤੁਸੀਂ ਥੋੜੀ ਜਿਹੀ ਵੱਧ ਵੀ ਕੱਟ ਸਕਦੇ ਹੋ। ਹੁਣ ਆਪਾਂ ਨੇ ਦੇਖੋ ਇਹ ਸੈਂਟਰ ਕਰ ਲੈਣਾ ਹੈ ਇਦਾਂ ਕਢਾਈ ਦਾ, ਇਸ ਤਰ੍ਹਾਂ ਕਢਾਈ ਨੂੰ ਮਿਲਾ ਕੇ। ਇਹ ਦੇਖੋ ਇਹ ਬਿਲਕੁਲ ਸੈਂਟਰ ਦੇ ਵਿੱਚ ਬਣੀ ਹੋਈ ਹੈ। ਜੇਕਰ ਤੁਸੀਂ ਪਲਾਜੋ ਵੀ ਬਣਾਉਣਾ ਹੈ ਤੇ ਬਹੁਤ ਵਧੀਆ ਪਲਾਜੋ ਬਣ ਜਾਏਗਾ। ਕਈਆਂ ਦਾ ਕੀ ਹੁੰਦਾ ਕਿ ਵਰਕ ਜਿਹੜਾ ਚੱਕ ਕੇ ਇੱਧਰ ਕਰ ਦਿੰਦੇ, ਉਹਦਾ ਪਲਾਜੋ ਸੈੱਟ ਨਹੀਂ ਆਉਂਦਾ। ਠੀਕ ਹੈ, ਇਸ ਤਰ੍ਹਾਂ ਸੈਂਟਰ ਦੇ ਵਿੱਚ ਵਰਕ ਹੋਇਆ ਹੋਵੇ ਤਾਂ ਫਿਰ ਬਹੁਤ ਵਧੀਆ ਪਲਾਜੋ ਬਣ ਜਾਂਦਾ। ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਹੁਣ ਇਧਰੋਂ ਸੈਂਟਰ ਕਟਿੰਗ ਕਰ ਦੇਣਾ।
ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਪੀਸ ਜਿਹੜੇ ਉਹ ਕੱਲੇ ਕੱਲੇ ਕਰਕੇ ਕਢਾਈ ਦਾ ਸੈਂਟਰ ਕਰ ਲਓ। ਸੈਂਟਰ ਮਤਲਬ ਕਿ ਇਸ ਤਰ੍ਹਾਂ ਕਢਾਈ ਨੂੰ ਮਿਲਾ ਲਓ, ਅੱਧ ਕਰ ਲਓ ਇਸ ਤਰ੍ਹਾਂ ਪੂਰਾ। ਠੀਕ ਹੈ, ਇਸ ਤਰ੍ਹਾਂ ਮਿਲਾ ਕੇ ਦੋਨੋਂ ਪੀਸ ਇਸ ਤਰ੍ਹਾਂ ਪ੍ਰੈਸ ਕਰ ਲਓ। ਆਪਾਂ ਹੁਣ ਤੁਹਾਨੂੰ ਪ੍ਰੈਸ ਕਰਕੇ ਦੋਨੋਂ ਪੀਸ ਇਸੇ ਤਰ੍ਹਾਂ ਰੱਖ ਕੇ ਫਿਰ ਇਹਦੀ ਤੁਹਾਨੂੰ ਮਿੰਤੀ ਕਰਕੇ ਦੱਸਦੇ ਹਾਂ। ਦੇਖੋ ਜੀ, ਆਪਾਂ ਦੋਨੋਂ ਪੱਲੇ ਇਸ ਤਰ੍ਹਾਂ ਕਰੀਜ਼ ਬਣਾ ਲਈ ਸੈਂਟਰ ਦੇ ਵਿੱਚ, ਦੋਨੋਂ ਪੱਲੇ ਪ੍ਰੈਸ ਕਰ ਲਏ। ਠੀਕ ਹੈ, ਇਸ ਤਰ੍ਹਾਂ ਹੇਠਾਂ ਉੱਪਰ ਕਰ ਲੈਣਾ ਇਹਨਾਂ ਨੂੰ ਬਿਲਕੁਲ ਸੈੱਟ। ਇਹ ਦੇਖੋ, ਜਿੰਨੀ ਆਪਣੀ ਕਢਾਈ ਆਪਾਂ ਇੰਨਾ ਇੰਨਾ ਹੀ ਪੱਲਾ ਕਟਿੰਗ ਕਰਾਂਗੇ। ਇਹ ਦੇਖੋ, ਸੱਤ ਇੰਚ ਆ ਰਿਹਾ ਤੇ ਆਪਾਂ ਸਾਢੇ ਸੱਤ ਕਰਾਂਗੇ। ਜਦੋਂ ਆਪਾਂ ਪੌਂਚੇ ਦੀ ਸਿਲਾਈ ਜੋੜਦੇ ਹਾਂ ਤਾਂ ਬਹੁਤ ਮੁਸ਼ਕਲ ਆਉਂਦੀ ਹੈ ਫਿਰ ਕਢਾਈ ਵਾਲੇ ਨੂੰ ਜੋੜਨ ਤੇ। ਇਸ ਤਰ੍ਹਾਂ ਆਪਾਂ ਨੇ ਸਾਢੇ ਸੱਤ ਦੇ ਪੱਲੇ ਪਾਉਣੇ ਆ। ਇਹ ਬਿਲਕੁਲ ਨੈਰੋ ਸਲਵਾਰ ਬਣਾਉਣੀ ਆਪਾਂ ਨੇ। ਇਸ ਤਰ੍ਹਾਂ ਆਪਾਂ ਨੇ ਇਹ ਦੇਖੋ ਨਿਸ਼ਾਨਾਂ ਨੂੰ ਮਿਲਾ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ। ਇਹ ਆਪਣਾ ਇੰਨਾ ਕੁ ਸਿਲਾਈ ਦੇ ਵਿੱਚ ਚੱਲ ਜਾਏਗਾ, ਪੌਣਾ ਇੱਕ ਇੰਚ, ਤੇ ਇਹ ਦੇਖੋ ਛੇ ਇੰਚ ਰਹਿ ਜਾਏਗਾ ਮਗਰ, ਸਾਢੇ ਛੇ ਇੰਚ। ਠੀਕ ਹੈ ਜੀ। ਹੁਣ ਆਪਾਂ ਨੇ ਇਹਦੀ ਲਾਈਨਿੰਗ ਕੱਟਣੀ ਹੈ ਤੇ ਇਹ ਵਾਲਾ ਜਿਹੜਾ ਆਪਾਂ ਨੂੰ ਐਕਸਟਰਾ ਇੰਨਾ ਕੁ ਰੱਖ ਕੇ ਅੱਧਾ ਇੰਚ ਤੋਂ ਵੱਧ ਥੋੜਾ ਜਿਹਾ ਪੌਣਾ, ਤੇ ਇਸੇ ਹਿਸਾਬ ਨਾਲ ਹੀ ਆਪਾਂ ਦੂਸਰੇ ਪੀਸ ਦੀ ਕਟਿੰਗ ਕਰ ਦੇਣੀ ਹੈ। ਵਰਕ ਨੂੰ ਤੁਸੀਂ ਬਿਲਕੁਲ ਚੰਗੀ ਤਰ੍ਹਾਂ ਦੇਖ ਲੈਣਾ, ਅੱਗੇ ਪਿੱਛੇ ਨਾ ਹੋ ਜੇ। ਠੀਕ ਹੈ ਜੀ, ਓਕੇ ਜੀ। ਇਹ ਹੋ ਗਏ ਸਾਡੇ ਪੱਲੇ। ਹੁਣ ਆਪਾਂ ਇਹਦੀ ਪਹਿਲਾਂ ਕਟਿੰਗ ਕਰਾਂਗੇ ਲਾਈਨਿੰਗ ਦੀ। ਇਹ ਸਾਡੇ ਕੋਲ ਲਾਈਨਿੰਗ ਹੈ, ਤੁਸੀਂ ਇਸ ਤਰ੍ਹਾਂ ਖੋਲ ਕੇ ਵੀ ਲਾਈਨਿੰਗ ਦੇ ਉੱਪਰ ਵਿਛਾ ਸਕਦੇ ਹੋ ਪੱਲਿਆਂ ਨੂੰ। ਠੀਕ ਹੈ, ਤੇ ਇਹਨੂੰ ਪਹਿਲਾਂ ਪ੍ਰੈਸ ਕਰਨਾ ਪਵੇਗਾ। ਠੀਕ ਹੈ, ਤੇ ਆਪਾਂ ਦੱਸਦੇ ਹਾਂ ਤੁਹਾਨੂੰ ਬਾਅਦ ਵਿੱਚ। ਦੇਖੋ ਜੀ, ਆਪਾਂ ਲਾਈਨਿੰਗ ਵਿਛਾ ਕੇ ਉੱਪਰ ਆਪਾਂ ਨੇ ਪੱਲਾ ਵਿਛਾ ਲਿਆ ਤੇ ਆਪਾਂ ਨੇ ਇੰਨੀ ਕੁ ਲੂਜ਼ਿੰਗ ਦੇਣੀ ਹੈ ਲਾਈਨਿੰਗ ਦੇ ਵਿੱਚ। ਠੀਕ ਹੈ, ਜਦੋਂ ਆਪਾਂ ਲਾਈਨਿੰਗ ਵਾਸ਼ ਕਰਦੇ ਹਾਂ ਤਾਂ ਉਹ ਇਕੱਠੀ ਵੀ ਹੋ ਜਾਂਦੀ ਹੈ। ਠੀਕ ਹੈ, ਇਸ ਕਰਕੇ ਥੋੜੀ ਜਿਹੀ ਆਪਾਂ ਲੂਜ਼ਿੰਗ ਦੇਣੀ ਹੈ ਤੇ ਇਹਨੂੰ ਆਪਾਂ ਪੂਰਾ ਪੂਰਾ ਕਟਿੰਗ ਕਰ ਦੇਣਾ।
ਪੱਲੇ ਦੀ ਚੌੜਾਈ ਆਪਾਂ ਨੇ ਪੂਰੀ ਪੂਰੀ ਕਟਿੰਗ ਕਰ ਲਈ ਹੈ ਤੇ ਲੰਬਾਈ ਦੇ ਵਿੱਚ ਲਾਈਨਿੰਗ ਮੈਂ ਡੇਢ ਇੰਚ ਵੱਧ ਰੱਖੀ ਹੈ, ਡੇਢ ਤੋਂ ਦੋ ਇੰਚ ਆਪਾਂ ਨੇ ਵੱਧ ਰੱਖਦੇ ਹੁੰਦੇ, ਹਰ ਵੀਡੀਓ ਦੇ ਵਿੱਚ ਦੱਸਦੇ ਹਾਂ। ਆਪਾਂ ਨੇ ਇਸ ਤਰ੍ਹਾਂ ਜਦੋਂ ਲਾਈਨਿੰਗ ਜੋੜਨੀ ਹੈ, ਮੈਂ ਇੱਥੇ ਪਲੇਟ ਪਾਉਂਦੀ ਹੁੰਦੀ ਹਾਂ। ਪਲੇਟ ਪਾਉਣ ਦੇ ਨਾਲ ਸਾਡੀ ਲਾਈਨਿੰਗ ਨੂੰ ਖਿੱਚ ਨਹੀਂ ਵੱਜਦੀ, ਠੀਕ ਹੈ ਜੀ। ਇਹ ਹੋ ਗਈ ਸਾਡੇ ਪੌਂਚਿਆਂ ਦੀ ਕਟਿੰਗ। ਹੁਣ ਆਪਾਂ ਕਰਦੇ ਹਾਂ ਕੁੰਦਿਆਂ ਦੀ ਕਟਿੰਗ। ਹੁਣ ਆਪਾਂ ਕਰਦੇ ਹਾਂ ਜੀ ਕੁੰਦਿਆਂ ਦੀ ਕਟਿੰਗ। ਇਹ ਦੇਖੋ ਜੀ, ਮੈਂ ਬਰ ਜੋੜ ਕੇ ਕੱਪੜਾ ਵਿਛਾਇਆ, ਠੀਕ ਹੈ। ਬਿਲਕੁਲ ਸਟ੍ਰੇਟ ਸਲਵਾਰ ਬਣਾਉਣੀ ਆਪਾਂ ਨੇ। ਆਪਾਂ ਨੇ ਬਰ ਨੂੰ ਜੋੜ ਲਿਆ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਲਾਈਨਿੰਗ ਦਾ ਬਰ ਜੋੜ ਕੇ ਆਪਾਂ ਨੇ ਉੱਪਰ ਹੀ ਉਸ ਨੂੰ ਵਿਛਾ ਲੈਣਾ, ਠੀਕ ਹੈ। ਇਹ ਦੇਖੋ, ਇਸੇ ਤਰ੍ਹਾਂ ਆਪਾਂ ਲਾਈਨਿੰਗ ਰੱਖ ਲੈਣੀ ਉੱਪਰ। ਕੰਨੀ ਵਾਲੀ ਸਾਈਡ ਆਪਾਂ ਇੱਧਰ ਵੀ ਦੇਖੋ ਕੰਨੀ ਤੇ ਇੱਧਰ ਹੀ ਆਪਾਂ ਲਾਈਨਿੰਗ ਦੀ ਕੰਨੀ ਕਰ ਦੇਣੀ ਹੈ। ਇੱਧਰ ਸਾਡਾ ਕੱਪੜਾ ਦੇਖੋ ਲਾਈਨਿੰਗ ਦਾ ਵੀ ਜੁੜਿਆ ਹੋਇਆ ਤੇ ਇੱਧਰੋਂ ਵੀ ਜੁੜਿਆ ਹੋਇਆ। ਇਸ ਤਰ੍ਹਾਂ ਆਪਾਂ ਨੇ ਦੇਖੋ ਵਿਛਾ ਕੇ ਪੂਰੀ ਸੈੱਟ ਕਰ ਲੈਣਾ। ਮੈਂ ਲਾਈਨਿੰਗ ਨਾਲ ਹੀ ਕੱਟਦੀ ਹੁੰਨੀ ਆ, ਠੀਕ ਹੈ ਜੀ। ਇਹ ਮੇਰਾ ਤਰੀਕਾ ਹੈ ਲਾਈਨਿੰਗ ਨਾਲ ਹੀ ਕੱਟਣ ਦਾ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ। ਹੁਣ ਆਪਾਂ ਨੇ ਲੈਣੀ ਹੈ ਲੰਬਾਈ ਜੀ। ਪਹਿਲਾਂ ਆਪਾਂ ਇੱਕ ਲੰਬਾਈ ਲੈਣੀ ਹੈ, ਤੁਸੀਂ ਇਧਰੋਂ ਵੀ ਲੈ ਸਕਦੇ ਹੋ ਲੰਬਾਈ, ਇਧਰੋਂ ਵੀ ਲੈ ਸਕਦੇ ਹੋ। ਜਦੋਂ ਆਪਾਂ ਨੇ ਇੱਕ ਲੰਬਾਈ ਇਧਰੋਂ ਲੈ ਲਈ ਹੈ, ਦੇਖੋ ਆਪਾਂ ਨੇ ਸਾਢੇ ਪੈਂਤੀ ਇੰਚ ਪੌਂਚੇ ਦੀ ਲੰਬਾਈ ਰੱਖੀ ਸੀ ਤੇ ਆਪਾਂ ਸਾਢੇ ਪੈਂਤੀ ਇੰਚ ਹੀ ਕੁੰਦੇ ਦੀ ਲੰਬਾਈ ਰੱਖਾਂਗੇ। ਇੱਥੇ ਆਪਾਂ ਲਾਵਾਂਗੇ ਇੱਕ ਤੋਂ ਡੇਢ ਇੰਚ। ਇਸ ਤਰ੍ਹਾਂ ਪੂਰਾ ਤੁਸੀਂ ਕੰਨੀਆਂ ਨੂੰ ਮਿਲਾ ਲਓ, ਇਹ ਦੇਖੋ, ਠੀਕ ਹੈ ਜੀ। ਇਧਰੋਂ ਤੁਸੀਂ ਆਸਣ ਲਾਉਣਾ, ਆਪਾਂ ਨੇ ਸਾਢੇ ਦਸ ਇੰਚ ਤੇ ਆਸਣ ਲਾਇਆ, ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਮਿਲਾਉਣ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਸਾਡੇ ਦੇਖੋ ਕੁੰਦੇ ਦੀ ਸ਼ੇਪ ਬਣ ਗਈ ਹੈ। ਹੁਣ ਤੁਸੀਂ ਕੀ ਕਰਨਾ ਹੈ, ਇੱਧਰ ਆਪਾਂ ਨੇ ਇੱਕ ਸਾਈਡ ਕਰ ਲਈ। ਹੁਣ ਇੱਧਰ ਤੁਸੀਂ ਧਿਆਨ ਨਾਲ ਦੇਖੋ ਕਿ ਆਪਾਂ ਨੇ ਇੱਥੋਂ ਦੋ ਇੰਚ ਲਾ ਲੈਣਾ ਤੇ ਇੱਥੋਂ ਲੰਬਾਈ ਲੈਣੀ ਉੱਪਰ ਨੂੰ ਸਾਢੇ ਪੈਂਤੀ ਇੰਚ, ਠੀਕ ਹੈ ਜੀ। ਇਹ ਦੇਖੋ ਸਾਡੀ ਇੱਥੇ ਆ ਗਈ ਸਾਢੇ ਪੈਂਤੀ ਇੰਚ। ਇੱਥੋਂ ਤੁਸੀਂ ਆ ਪੂਰਾ ਮਿਣ ਲਓ ਕਿੰਨਾ ਹੈ, ਇਹ ਸਾਡਾ ਆ ਰਿਹਾ ਸਾਢੇ ਤੇਰਾਂ। ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਸਾਢੇ ਤੇਰਾਂ ਲਾ ਕੇ ਇਹ ਵਾਲਾ ਜਿਹੜਾ ਨਿਸ਼ਾਨ ਹੈ ਇਸ ਤਰ੍ਹਾਂ ਮਿਲਾ ਦੇਣਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਕਟਿੰਗ ਕਰ ਦੇਣੀ ਹੈ, ਦੇਖੋ, ਠੀਕ ਹੈ ਜੀ। ਇਹ ਹੋ ਗਈ ਸਾਡੇ ਕੁੰਦਿਆਂ ਦੀ ਕਟਿੰਗ।
ਤੁਸੀਂ ਇੱਕ ਪੀਸ ਕੱਟ ਕੇ ਤੇ ਇੱਕ ਦੂਜੇ ਦੇ ਉੱਪਰ ਵੀ ਰੱਖ ਸਕਦੇ ਹੋ, ਬਟ ਲਾਈਨਿੰਗ ਵਾਲੇ ਕੱਪੜੇ ਨੂੰ ਇੱਕ ਵਾਰ ਚੱਕ ਲਓ ਤੇ ਫਿਰ ਸੈੱਟ ਨਹੀਂ ਹੁੰਦਾ। ਤੇ ਕੋਸ਼ਿਸ਼ ਕਰਿਆ ਕਰੋ ਕਿ ਇਸੇ ਤਰ੍ਹਾਂ ਕਟਿੰਗ ਹੋ ਜਾਏ, ਹਨਾ, ਫਿਰ ਵਧੀਆ ਰਹਿੰਦਾ। ਇਹ ਦੇਖੋ, ਜਦੋਂ ਆਪਾਂ ਇਹਨਾਂ ਨੂੰ ਚੁੱਕ ਕੇ ਇੱਕ ਦੂਜੇ ਦੇ ਉੱਪਰ ਕਰਦੇ ਆ ਨਾ, ਤੇ ਕੱਪੜਾ ਇੱਧਰ ਉੱਧਰ ਢਿਲਕ ਜਾਂਦਾ। ਠੀਕ ਹੈ ਜੀ। ਇਹ ਦੇਖੋ, ਇੱਕ ਸਾਈਡ ਸਾਡੀ ਕਟਿੰਗ ਹੋ ਗਈ। ਹੁਣ ਆਪਾਂ ਨੇ ਇਹ ਵਾਲੀ ਸਾਈਡ ਕਟਿੰਗ ਕਰਨੀ। ਇਹ ਸਾਡੀ ਲਾਈਨਿੰਗ ਦਾ ਬਾਹਰ ਇੰਨਾ ਸੀ, ਇਸ ਕਰਕੇ ਇਹ ਵਾਲਾ ਕੱਪੜਾ ਥੋੜਾ ਜਿਹਾ ਨਿਕਲ ਗਿਆ, ਇਹ ਵਾਲਾ ਇੱਕ ਇੰਚ। ਠੀਕ ਹੈ, ਜੇਕਰ ਬਾਹਰ ਵੱਡਾ ਹੁੰਦਾ ਤਾਂ ਫਿਰ ਇਹ ਵੀ ਨਹੀਂ ਜਾਣਾ। ਠੀਕ ਹੈ ਜੀ। ਇਹ ਦੇਖੋ, ਸਾਡੇ ਕੁੰਦੇ ਕਟਿੰਗ ਹੋ ਗਏ। ਆ ਦੇਖੋ, ਜਦੋਂ ਆਪਾਂ ਇੱਕ ਵਾਰ ਇਹਨਾਂ ਨੂੰ ਚੱਕ ਲੈਨੇ ਫਿਰ ਸੈੱਟ ਨਹੀਂ ਆਉਂਦਾ। ਹੁਣ ਆਪਾਂ ਨੇ ਇਹ ਵਾਲਾ ਕੱਪੜਾ ਜਿਹੜਾ ਸਾਡੀ ਲਾਈਨਿੰਗ ਦਾ ਜੁੜਿਆ ਹੋਇਆ, ਇਹਨੂੰ ਵੀ ਅਲੱਗ-ਅਲੱਗ ਕਰ ਲਓ। ਇਹ ਆਪਣੇ ਕੁੰਦੇ ਕਟਿੰਗ ਹੋ ਗਏ। ਕੁੰਦੀਆਂ ਵੀ ਬੋਲ ਦਿੰਦੇ ਨੇ ਕਈ, ਕਈ ਕੁੰਦੇ ਬੋਲ ਦਿੰਦੇ ਨੇ। ਹੁਣ ਆਪਾਂ ਕਰਾਂਗੇ ਜੀ ਬੈਲਟ ਕਟਿੰਗ। ਇਹ ਦੇਖੋ, ਆਪਣੇ ਕੋਲ ਕੱਪੜਾ ਬਚਿਆ ਹੋਇਆ, ਆਪਾਂ ਇਹਦੇ ਵਿੱਚੋਂ ਬੈਲਟ ਕਟਿੰਗ ਕਰਾਂਗੇ ਇਸੇ ਤਰ੍ਹਾਂ ਹੀ। ਇੱਧਰ ਨੂੰ ਆਪਾਂ ਬੈਲਟ ਕਟਿੰਗ ਕਰਨੀ ਹੈ, ਇੱਧਰ ਨੂੰ ਸਾਡੇ ਬਾਹਰ ਛੋਟਾ ਹੈ, ਜਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਇਸ ਤਰ੍ਹਾਂ ਕਰ ਸਕਦੇ ਆਪਾਂ। ਇਹ ਦੇਖੋ, ਇਸ ਤਰ੍ਹਾਂ ਡਬਲ ਕਰ ਲਓ ਇਹਨੂੰ। ਠੀਕ ਹੈ। ਇਹ ਦੇਖੋ ਜੀ, ਆਪਾਂ ਨੇ ਅੱਠ ਇੰਚ ਦੀ ਬੈਲਟ ਕਟਿੰਗ ਕਰਨੀ ਹੈ। ਕੱਪੜਾ ਕਟਿੰਗ ਕਰਕੇ ਪ੍ਰੈਸ ਕਰਕੇ ਤੁਹਾਨੂੰ ਦੱਸਦੇ ਹਾਂ। ਦੇਖੋ, ਜਿਸ ਤਰ੍ਹਾਂ ਹੀ ਆਪਾਂ ਕੱਪੜਾ ਵਿਛਾਇਆ ਸੀ ਉਸੇ ਤਰ੍ਹਾਂ ਆਪਾਂ ਨੇ ਹੁਣ ਲਾਈਨਿੰਗ ਕਰ ਲਈ ਹੈ ਇਸ ਤਰ੍ਹਾਂ। ਇਹ ਦੇਖੋ, ਠੀਕ ਹੈ, ਇਸ ਤਰ੍ਹਾਂ ਸੈੱਟ ਕਰ ਲਓ ਪੂਰਾ ਆਪਣੇ ਲਾਈਨਿੰਗ ਦਾ। ਇਹ ਕੱਪੜਾ ਬੜੇ ਵਧੀਆ ਬੈਠ ਜਾਂਦਾ। ਤੇ ਇਹਦੇ ਉੱਪਰ ਹੀ ਆਪਾਂ ਨੇ ਇਸ ਤਰ੍ਹਾਂ ਕੱਪੜੇ ਨੂੰ ਰੱਖ ਕੇ ਤੇ ਬੈਲਟ ਕਟਿੰਗ ਕਰ ਲੈਣੀ ਹੈ। ਸੈੱਟ ਕਰ ਲਓ ਚੰਗੀ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਨੇ ਹੁਣ ਬੈਲਟ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ। ਸਾਡੀ ਬੈਲਟ ਹੈਗੀ ਬਾਈ ਇੰਚ ਤਿਆਰ, ਆਪਾਂ ਦੋ ਇੰਚ ਵੱਧ ਹੀ ਕੱਟਾਂਗੇ, ਚੌਵੀ ਇੰਚ। ਠੀਕ ਹੈ ਜੀ। ਇਹ ਦੇਖੋ ਦੇਖੋ ਆਪਾਂ ਨੇ ਚੌਵੀ ਇੰਚ ਤੇ ਨਿਸ਼ਾਨ ਲਾ ਲਏ ਨੇ। ਇਸ ਤਰ੍ਹਾਂ ਆਪਾਂ ਨੇ ਪੂਰੀ ਪੂਰੀ ਬੈਲਟ ਆਪਾਂ ਕੱਟ ਲੈਣੀ ਹੈ। ਆਪਾਂ ਨੇ ਚਾਲੀ ਇੰਚ ਲੰਬਾਈ ਤਿਆਰ ਕਰਨੀ ਹੈ ਸਲਵਾਰ ਦੀ।
ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਬੈਲਟ ਵੀ ਕੱਟ ਲਈ, ਆਪਣੀ ਸਲਵਾਰ ਵੀ ਕੱਟੀ ਗਈ, ਸਾਰਾ ਕੁਝ। ਠੀਕ ਹੈ ਜੀ, ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਟਾਈ ਸਾਡੀ ਕਿਵੇਂ ਦੀ ਲੱਗੀ, ਪਲੀਜ਼ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇਹ ਸੀਗੀ ਆਪਣੀ ਵਰਕ ਵਾਲੀ ਸਲਵਾਰ ਦੀ ਕਟਿੰਗ। ਠੀਕ ਹੈ ਜੀ, ਓਕੇ ਜੀ, ਧੰਨਵਾਦ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਬਹੁਤ ਬਹੁਤ।